ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਸਪਰਾਈ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਅੱਜ ਵੀਰ ਹੁਣਾਂ ਕੋਲ ਤਿੰਨ ਵੈੜਾਂ ਵਾਂ, ਪੂਰੇ ਟੌਪ ਦੀਆਂ, ਬਰੀਡ ਵਾਲੀਆਂ, ਵੱਡੀਆਂ ਵੈੜਾਂ, ਦੁੱਧ ਵਾਲੀਆਂ। ਬਾਕੀ ਵੀਰ ਜੀ ਆਓ ਵੀਰ ਕੋਲ ਲੈਣੇ ਸਾਰੀ ਜਾਣਕਾਰੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਜੀ? ਠੀਕ ਠਾਕ ਜੀ ਵੀਰ ਜੀ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਠੀਕ ਠਾਕ?
ਆਪਣੇ ਕੋਲ ਵੀਰ ਜੀ ਤਿੰਨ ਵਹਿੜਾਂ ਨੇ।
ਠੀਕ ਆ ਵੀਰੇ।
ਹਾਂਜੀ, ਤਿੰਨੇ ਸੂਣ ਵਾਲੀਆਂ ਨੇ ਭਾਜੀ, ਤਿੰਨੇ ਵੱਡੀਆਂ ਦੁੱਧ ਮਿਲਕ ਰਿਕਾਰਡ ਵਾਲੀਆਂ ਨੇ।
ਠੀਕ ਆ ਵੀਰ ਜੀ। ਠੀਕ ਹੈ ਵੀਰੇ। ਬਾਕੀ ਵੀਰੇ ਆਪਣਾ ਐਡਰੈਸ ਬੋਲ ਦਿਓ।
ਆ ਐਡਰੈਸ ਵੀਰ ਜੀ ਆਪਣਾ ਸਪਰਾਏ ਕੋਠੀ ਪਿੰਡ ਆ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਕਲਾਨੌਰ ਹੈ, ਆਪਣੇ ਨੇੜੇ ਨੜਾਂ ਵਾਲੀ ਪਿੰਡ ਵੱਜਦਾ ਹੈ।
ਹਾਂਜੀ। ਠੀਕ ਆ ਵੀਰ ਜੀ।
ਔਰ ਇਹ ਸਤੱਤਰ ਦਸ ਚੁਹੱਤਰ ਛੱਬੀ ਉਨੱਤੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ। ਠੀਕ ਹੈ ਵੀਰੇ। ਬਾਕੀ ਵੀਰੇ ਇੱਥੋਂ ਕਰੀਏ ਸ਼ੁਰੂ?
ਹਾਂਜੀ, ਇਹ ਤੋਂ ਕਰ ਲੈ ਭਾਈ ਸ਼ੁਰੂ।
ਠੀਕ ਹੈ ਜੀ।
ਇਹ ਭਾਜੀ ਪਹਿਲਣ ਵਛੀ ਆ ਚੌਗੀ, ਜਰਸੀ ਵਛੀ ਆ, ਪਹਿਲਣ ਚੌਗੀ ਵਛੀ ਆ ਭਾਜੀ ਮੂੰਹ ਦੀ, ਫੁੱਲ ਬਰੀਡ ਦੀ ਆ।
ਜਰਸੀ ਆ ਗਈ, ਜਰਸੀ ਆ ਨਾ ਵੀਰੇ? ਸਹੀ ਗੱਲ ਆ ਵੀਰੇ। ਬਰੀਡ ਬਰੂਡ ਬੜੀ ਸਾਂਭੀ ਕਿੰਨੇ ਬੜੀ ਆ ਕਿ ਵੀਰ ਭਰਾ ਨੇ।
ਲੰਬੇ ਵੇਲ ਬਰੂਡ ਦੀ ਵੇਖੋ ਕਿੱਡੀ ਲੰਮੀ ਆ, ਫੁੱਲ ਵਜਨ ਵਾਲੀ ਆ, ਹੈ ਵੀ ਠੰਡੀ ਧੀਰੀ ਆ, ਭਾਵੇਂ ਇੱਥੇ ਬਹਿ ਜਾਓ, ਗੱਲ ਹੀ ਨਹੀਂ ਕਰਨ ਵਾਲੀ ਕੋਈ।
ਸਹੀ ਗੱਲ ਆ ਵੀਰ ਜੀ, ਫੁੱਲ ਵਜਨ ਵਾਲੀ। ਠੀਕ ਆ ਜੀ।
ਅਜੇ ਢਿੱਲਾਂ ਢੋਲਾਂ ਬੜੀਆਂ ਨੇ, ਪੰਡਾ ਪਾਏ ਕੇ ਦੁੱਧ ਭਾਜੀ ਪਹਿਲਣ ਹੀ ਵੀਹ ਕਿਲੋ ਪਾਏਗੀ ਵੱਛੀ।
ਬਾਕੀ ਵੀਰੇ ਹਲੇ ਤੇ ਚੰਗੀ ਕਰਮ ਵਾਲੀ ਥੱਲੇ ਪੰਡਾ ਪਾਊਗੀ ਹਨਾ। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਬਰੀਡ ਬਰੂਡ ਫੁੱਲ ਆ ਵੈੜ ਤੇ।
ਹਾਂਜੀ ਹਾਂਜੀ, ਫੁੱਲ ਬਰੀਡ ਦੀ ਵੈੜ ਆ ਅਜੇ ਟੱਪੇ।
ਬਾਕੀ ਇਹ ਵੀਰ ਜੀ ਡੱਕੇ ਲਾਈ ਜਾਊ ਕਰਮ ਵਾਲੀ ਪਹਿਲਣੀ।
ਬਿਲਕੁਲ ਬਿਲਕੁਲ ਜੀ, ਵੇਖੋ ਪਿਓਰ ਚੌਗੀ ਵੱਛੀ ਆ ਪਹਿਲੇ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਬਿਲਕੁਲ। ਬਾਕੀ ਵੀਰ ਜੀ ਵਸ਼ੀ ਫੁੱਲ ਬਰੀਡ ਵਾਲੀ, ਸਾਂਭੀ ਸੁੰਭੀ ਵੀ ਚੰਗੀ ਆ।
ਸਾਂਭੀ ਸੁੰਭੀ ਭਾਜੀ ਕਹਿੰਦੇ ਚੰਗੀ ਆ, ਹੈ ਠੰਡੀ ਧੀਰੀ ਆ, ਸੀਲਸ ਲੱਗ ਗਿਆ, ਭਾਵੇਂ ਜਿੱਦਾਂ ਮਰਜ਼ੀ ਬਹਿ ਜਾਓ, ਇੱਧਰ ਇੱਧਰ ਨੂੰ ਬਹਿ ਜਾਓ, ਭਾਵੇਂ ਉੱਧਰ ਨੂੰ ਬਹਿ ਜਾਓ, ਗੱਲ ਹੀ ਨਹੀਂ ਕਰਨ ਵਾਲੀ ਕੋਈ, ਚੰਗੀ ਵਹਿੜ ਹੈ।
ਹਾਂਜੀ ਸਹੀ, ਇਹ ਤੇ ਗੱਲ ਹੈਗੀ ਆ ਵੀਰੇ, ਪੱਕੀ ਗੱਲ ਆ ਵੀਰੇ। ਦੇਖੋ ਪਿੱਠ ਪੁੜੇ ਦੀ ਚੰਗੀ ਮਾਲਕ ਨਾ, ਜਿਹੜਾ ਕੋਈ ਵੀਰ ਲੈ ਜਾਊ ਡੱਕੇ ਲਾਈ ਜਾਊ ਕਰਮ ਵਾਲੀ ਇਕੱਲੀ।
ਬਿਲਕੁਲ ਬਿਲਕੁਲ ਜੀ,
ਬਾਕੀ ਵੀਰ ਜੀ ਆਹ ਵਹਿੜਾਂ ਚਾਰ ਸੂਏ ਘਰ ਚ ਆਉਣ ਵਾਲੀ ਆ ਨਾ ਜੀ।
ਬਿਲਕੁਲ ਬਿਲਕੁਲ ਭਾਜੀ, ਕੋਈ ਚਾਰ ਸੌ ਵੀ ਲਾਏ ਅਗਲਾ ਫੇਰ ਉਹਨੇ ਦੀ ਰਕਮ ਵੱਟੀ ਜਾਂਦੀ ਹੈ, ਭਾਵੇਂ ਜਿੰਨੇ ਦੀ ਲਈ ਹੋਵੇ ਕਿ ਨਹੀਂ।
ਕਾਲੀ ਕਬੂਤਰੀ ਆ ਕਰਮ ਵਾਲੀ, ਕਾਲੀ ਕਬੂਤਰੀ ਆ ਮੈਂ ਕਿਹਾ ਕਰਮ ਵਾਲੀ।
ਸਹੀ ਗੱਲ ਹੈ।
ਬਾਕੀ ਵੀਰੇ ਫਿਰ ਇਹਦਾ ਰੇਟ?
ਇਹਦਾ ਮੁੱਲ ਤੇ ਭਾਜੀ ਪੈਂਹਠ ਕਰੀਦਾ ਜੀ, ਤੇ ਬਾਹਠ ਹਜ਼ਾਰ ਦੀ ਭਾਜੀ ਦੇ ਦਾਂਗੇ,
ਅੱਛਾ ਜੀ, ਕਰ ਦਈਏ ਮਾਨਤਾਨ।
ਦੋ ਛੱਡ ਦਾਂਗੇ ਹੋਰ, ਦੋ ਸੱਠ ਦੀ ਦੇ ਦਾਂਗੇ ਭਾਜੀ,
ਦੋ ਹੋਰ। ਚਲੋ ਬਾਕੀ ਜੀ ਵੀਰ ਭਰਾ ਫੋਨ ਲਾਏ ਕੋਈ ਕਰ ਦਿਓ ਮਾਨਤਾਨ।
ਦੋ ਹੋਰ ਭਾਜੀ ਛੱਡ ਦਾਂਗੇ, ਪੂਰੇ ਦੋ ਘੱਟ ਸੱਠ ਦੀ ਵੈੜ ਦੇ ਦਾਂਗੇ, ਪਰ ਦੇਣੀ ਨਹੀਂ ਕਿਸੇ ਨੇ ਇੰਨੇ ਦੀ, ਦੋ ਘੱਟ ਸੱਠ ਦੀ ਵੈੜ ਹੋ ਜਾਏਗੀ ਭਾਜੀ।
ਦੋ ਹੋਰ। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਚਲੋ ਬਾਕੀ ਮਾਨਤਾਨ ਕਰ ਦਿਓ, ਕੋਈ ਵੀਰ ਭਰਾ ਫੋਨ ਲਾਊਗਾ ਨਾ।
ਕੋਈ ਗੱਲ ਨੀ, ਜ਼ਰੂਰ ਜ਼ਰੂਰ ਭਾਜੀ ਹੋ ਜਾਏਗਾ, ਕੋਈ ਗੱਲ ਨੀ ਭਾਜੀ, ਜ਼ਰੂਰ ਜ਼ਰੂਰ ਕਰ ਦਾਂਗੇ।
ਬਾਕੀ ਵੀਰ ਜੀ ਫੋਨ ਲਾਇਓ, ਕੋਈ ਚੱਕਰ ਨਹੀਂ, ਵੀਰ ਹੁਣੀ ਮਾਨਤਾਨ ਜ਼ਰੂਰ ਕਰ ਦੇਣਗੇ। ਪਰ ਵੈੜ ਵੈੜ ਹੀ ਆ, ਅਸਲ ਬਰੀਡ ਆ, ਅਸਲ ਨਗੀਨਾ।
ਆ ਪਹਿਲਣ ਵਛੀ ਹੈ ਜੀ, ਪਹਿਲਣ ਵਛੀ ਹੈ ਭਾਜੀ, ਬੂਥੀ ਵੇਖੋ ਵਛੀ ਦੀ ਕਿਹੋ ਜਿਹੀ ਲੱਗੀ ਹੈ, ਫੁੱਲ ਬਰੀਡ ਦੀ ਵਛੀ ਹੈ।
ਗਾੜੀ ਆ ਗਈ ਐਚ ਐਫ। ਬੱਲੇ ਬੱਲੇ, ਸਹੀ ਗੱਲ ਆ ਵੀਰੇ। ਬਰੀਡ ਬਰੂਡ ਇੱਥੇ ਵੀ ਕਰਮ ਵਾਲੀ ਤੇ ਬੜੀ ਆ ਹਨਾ,
ਆ ਬੱਚਿਆ ਫੁੱਟ ਫੁੱਟ ਵਛੀ ਪਛਾਣ ਨੂੰ ਆਉਂਦੀ ਹੈ।
ਹਲੇ ਤੇ ਬੱਚਾ ਹੀ ਆ।
ਤੋਰੇ ਮੜੇ
ਹਾਂਜੀ,
ਥਣ ਚੰਗਾ ਲੱਗਾ, ਥਣ ਦੀ
ਫੁੱਟਬਾਲ ਵਾਂਗੂ ਹੀ ਕਰਮ ਵਾਲੀ ਥੱਲੇ ਬਣੀ ਆ।
ਥਣ ਬਹੁਤ ਪਿਆਰਾ ਲੱਗਾ ਥਾਣਾ, ਜੇ ਬੜੀ ਢਿੱਲ ਹੈ ਵਛੀ ਨੇ ਬਣ ਜਾਣਾ ਜੇ ਪੂਰੀ ਪੂਰੀ ਫਸੇਗੀ।
ਸਹੀ ਗੱਲ ਆ ਵੀਰੇ।
ਥਣ ਥੁਣ ਬੜਾ ਲੱਗਾ ਚਵਾਈ ਵਾਲਾ,
ਵੇਖੋ ਵੀਰੇ ਬਰੀਡ ਬਰੂਡ। ਸਹੀ ਗੱਲ ਆ ਜੀ।
ਪਿੱਛੇ ਨਹੀਂ ਕਰਾ
ਹਾਂਜੀ,
ਮਾਰੋ ਕੈਮਰਾ ਪਿੱਛੇ ਦੇਖੋ,
ਹਲੇ ਤੇ ਕਰਮ ਵਾਲੀ ਚੰਗੀ ਐ, ਪਟਾਕੇ ਪਾਊਗੀ।
ਚੰਗੇ ਪਟਾਕੇ ਪਾਏਗੀ, ਪੂਰੀ ਫੁੱਲ ਬਰੀਡ ਦੀ ਆ, ਮਾਸਾ ਕਿ ਜਿੰਨਾ ਮੂੰਹ ਲੱਗਾ ਚੱਪਾ ਜਿਹਾ।
ਬਾਕੀ ਦੋ ਕੁ ਗਿੱਠਾਂ ਹੀ ਆ ਬੂਥੀ ਵੇਖੋ ਵੀਰੇ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਵਹਿੜਾਂ ਵੀਰ ਹੋਣਾ ਕੋਲ ਅੱਜ ਉਹ ਆ ਜਿਹੜੀਆਂ ਚਾਰ ਚਾਰ ਸੂਏ ਚੋ ਕੇ ਫੇਰ ਉਹਨਾਂ ਦੀਆਂ।
ਮੁੱਲ ਭਾਜੀ ਉਹ ਕਰਨੇ ਕਿ ਜਿਹੜੇ ਪਹਿਲੇ ਫੋਨ ਤੇ ਹੀ ਜਾਣ।
ਸਹੀ ਗੱਲ ਆ ਵੀਰੇ। ਵੇਖੋ ਬਾੜੀ ਗਾੜੀ ਕਰਮ ਵਾਲੀ ਨੇ ਫੁੱਟਬਾਲ ਹੀ ਆ ਜਿੱਦਾਂ ਹਨਾ, ਫੁੱਲ ਬਰੀਡ ਵਾਲੀ ਵਹਿੜ ਆ।
ਬਿਲਕੁਲ ਬਿਲਕੁਲ। ਅਜੇ ਭਾਜੀ ਦਿਨ ਵੱਛੀ ਨੇ ਲੈ ਜਾਣੇ ਕੋਈ ਚਾਰ ਪੰਜ, ਪਰ ਬਣੇ ਬੁਣੇਗੀ ਚੰਗੀ, ਚੰਗੀ ਢਿੱਲ ਢੁੱਲ ਲੱਗੀ।
ਹਾਂਜੀ, ਸਹੀ ਗੱਲ ਆ ਵੀਰੇ, ਸਹੀ ਗੱਲ ਆ। ਬਾਕੀ ਵੀਰੇ ਫਿਰ ਇਹਦਾ ਕਰ ਲਈਏ ਰੇਟ,
ਮੁੱਲ ਵੀ ਜੀ ਤਾਂ ਪਚਵੰਜਾ ਹਜ਼ਾਰ ਗਿਰਦੇ, ਬਵੰਜਾ ਹਜ਼ਾਰ ਦੇ ਦਾਂਗੇ।
ਛੱਡ ਦਈਏ।
ਦੋ ਤਲਾੜਾਂ ਤੋਂ ਪੂਰੇ ਪੰਜਾਹ ਹਜ਼ਾਰ ਦੀ ਵੀਰ ਜੀ ਵੱਛੀ ਦੇ ਦਾਂਗੇ, ਪਰ ਇੰਨੇ ਦੀ ਦੇਣੀ ਨਹੀਂ ਕਿਸੇ ਨੇ।
ਲਓ ਜੀ, ਪੂਰੇ ਪੰਜਾਹ ਹਜ਼ਾਰ ਦੀ ਵਛੀ, ਐਚ ਐਫ ਵੈੜ ਆ, ਫੁੱਲ ਬਰੀਡ ਆ ਫੁੱਲ।
ਫੁੱਲ ਬਰੀਡ ਦੀ ਵੱਛੀ ਆ,
ਬਾਕੀ ਪ੍ਰਿੰਟ ਪ੍ਰਿੰਟ ਬੜਾ ਪਿਆਰਾ ਆ ਗਿਆ ਕਰਮ ਵਾਲੀ ਦਾ।
ਡੱਬ ਬਹੁਤ ਵਧੀਆ ਲੱਗਾ ਭਾਜੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਇਹ
ਗਾੜੀ ਆ ਗਈ ਵੀਰੇ ਫੇਰ ਐਚ ਐਫ।
ਇਹ ਵੀ ਭਾਜੀ ਅੱਜ ਵੱਛੀ ਆ, ਸੂਆ ਦਾ ਤੀਜਾ ਦੂਜਾ ਸੂਏ ਆ।
ਠੀਕ ਹੈ, ਠੀਕ ਆ ਜੀ। ਵੇਖੋ ਵੀਰੇ ਥਣ।
ਦੇਣੇ ਵੀ ਕੱਢ ਦੀ ਜੇ ਕੋਈ ਤਿੰਨ ਚਾਰ, ਚੰਗਾ ਦੁੱਧ ਮਿਲਕ ਰਿਕਾਰਡ ਵਾਲੀ ਗਾਂ।
ਬਾਕੀ ਵੀਰ ਜੀ ਕੋਈ ਵੀਰ ਭਰਾ ਆਪਣੀ ਸਮਝ ਕਰੇ ਹਨਾ ਜੀ, ਕੋਈ ਦੂਜਾ ਸਮਝ ਲੈ, ਕੋਈ ਤੀਜਾ, ਹਾਂਜੀ, ਕੋਈ ਉੱਤੇ ਆਣ ਕੇ ਵੇਖੇ, ਪਰ ਇਹ ਵੀ ਕਰਮ ਵਾਲੀ ਥੱਲੇ ਫੁੱਟਬਾਲ ਹੀ ਬਣਿਆ।
ਬਿਲਕੁਲ ਬਿਲਕੁਲ ਭਾਜੀ, ਆਪਣੀ ਸੋਚ ਵਿਚਾਰ ਕੇ ਵੇਖੇ। ਪੂਰਾ ਥਣ ਦੇਖੋ ਕਿੱਦਾਂ ਲੱਗਾ,
ਸਹੀ ਗੱਲ ਆ ਜੀ,
ਬਹੁਤ ਪਿਆਰਾ ਥਣ ਲੱਗਾ ਵੱਛੀ।
ਬਹੁਤ ਪਿਆਰਾ ਜੀ।
ਅਜੇ ਬਾਨੀ ਵੱਛੀ, ਬੜੀ ਢਿੱਲ ਢੁੱਲਿਆ।
ਹਾਂਜੀ ਵੀਰੇ,
ਦਿਨ ਕੱਢ ਕੇ ਦੁੱਧ ਸਤਾਰਾਂ ਅਠਾਰਾਂ ਕਿਲੋ ਪਾ ਦੇ ਪੂਰੇ ਦਾ। ਕੱਦ ਬਹੁਤ ਲੱਗਾ ਵਾ ਵੱਛੀ, ਬੂਥੀ ਬਾਥੀ ਬੜੀ ਚੰਗੀ,
ਸਹੀ ਗੱਲ ਆ ਵੀਰੇ। ਕੱਦ ਕੁੱਦ ਫੁੱਲ ਆ, ਫੁੱਲ ਬਰੀਡ ਵਾਲੀ ਵੈੜ ਆ।
ਬੜੀ ਬੂਥੀ ਚੰਗੀ ਲੱਗੀ ਯਾਰ।
ਸਹੀ ਗੱਲ ਆ ਜੀ। ਬਾਕੀ ਵੀਰ ਜੀ ਜਿਹੜੇ ਵੀਰਾਂ ਪਸ਼ੂ ਰੱਖੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਹਨਾ ਜੀ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ,
ਮੁੱਲ ਭਾਜੀ ਉਹ ਕਰ ਦਿੰਦੇ ਕਿ ਜਿਹੜੇ ਦੂਜੇ ਨਾ ਹੋਣ।
ਠੀਕ ਆ ਜੀ,
ਇਹ ਵੀ ਜੀ ਪੰਜਾਹ ਦੇ ਵਿੱਚੋਂ ਤਿੰਨ ਛੱਡ ਦਾਂਗੇ, ਦਾ ਸੰਤਾਲੀ ਹਜ਼ਾਰ ਦੇ ਦਾਂਗੇ।
ਦੋ ਹੀ ਛੱਡ ਦਈਏ।
ਪੂਰੇ ਪੰਤਾਲੀ ਹਜ਼ਾਰ ਦੀ ਵੈੜ ਵੀ ਜੀ ਦੇ ਦਾਂਗੇ, ਪਰ ਦੇਣੀ ਨਹੀਂ ਕਿਸੇ ਨੇ ਦੀ।
ਲਓ, ਸਹੀ ਗੱਲ ਆ ਵੀਰੇ, ਪੂਰੇ ਪੰਤਾਲੀ ਹਜ਼ਾਰ ਦੀ ਵੈੜ।
ਵੇਖੋ ਫੁੱਟਬਾਲ ਹੀ ਬੰਨੇ ਅਜੇ ਦਿਨ ਕੱਢਦੀ ਉਹਦੇ ਆਰਾਮ ਵਾਲੇ।
ਸਹੀ ਗੱਲ ਆ ਵੀਰੇ, ਕਰਮਾਂ ਵਾਲੀਆਂ ਥੱਲੇ।
ਥਾਣੇ ਕਿੱਦਾਂ ਲੱਗਾ,
ਸਹੀ ਗੱਲ ਆ ਵੀਰੇ, ਹੱਥ ਦੀ ਚਵਾਈ ਵਾਲਾ ਥਣ ਲੱਗਾ।
ਹੱਥ ਦੀ ਜਾ ਦੇਖੋ ਬਹੁਤ।
ਗਾੜੀ ਆ ਵੇਖੋ, ਮੇਰੇ ਬੱਚਾ ਹੀ ਆ ਹਜੇ ਬੁਲਬੁਲ ਦਾ।
ਅਜੇ ਪਹਿਲਣ ਵੱਛੀ ਹੈ ਪਲੂਣ ਭਾਜੀ, ਵੇਖੋ ਬੜੇ ਆਰਾਮ ਨਾਲ ਕੱਢਣਾ ਭਾਜੀ ਥਾਣੇ, ਬੜੀ ਚੰਗੀ ਵੱਛੀ ਹੈ ਜੀ।
ਥਣ ਤੇ ਵੀਰ ਜੀ ਹਜੇ ਹੋਰ ਕੱਢ ਜੂ ਹਨਾ ਵੀਰੇ। ਸਹੀ ਗੱਲ ਆ ਵੀਰੇ, ਬਹੁਤ ਚੰਗੀ। ਬਾਕੀ ਆ ਤਿੰਨ ਵੈੜਾਂ ਵੀਰ ਹੋਣਾ ਕੋਲ, ਗੱਬਣਾ ਵੈੜਾਂ, ਪਰ ਹੈ ਤਿੰਨੇ ਹੀ ਨਗੀਨੇ ਆ, ਟੌਪ ਦੇ ਬੁਲਬੁਲ ਦੇ ਬੱਚੇ ਹੀ।
ਦਿਨ ਥੋੜੇ ਥੋੜੇ ਲੈਣਗੀਆਂ, ਕੋਈ ਤਿੰਨ ਤਿੰਨ ਚਾਰ ਚਾਰ ਦਿਨ ਹੀ ਕੱਢਣਗੀਆਂ ਬਸ।
ਸਹੀ ਗੱਲ ਆ ਵੀਰੇ।
ਹਾਂਜੀ
ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਵੀਰ ਜੀ, ਆਪਣਾ ਸਪਰਾਏ ਕੋਠੀ ਪਿੰਡ ਆ, ਡਿਸਟ੍ਰਿਕਟ ਗੁਰਦਾਸਪੁਰ ਆ ਤੇ ਤਹਿਸੀਲ ਕਲਾਨੌਰ ਆ।
ਹਾਂਜੀ, ਠੀਕ ਹੈ ਜੀ,
ਲਾਗੇ ਆਪਣੇ ਨਾੜਾਂ ਵਾਲੀ ਪਿੰਡ ਆ ਤੇ ਇੱਕ ਬਖਸ਼ੀ ਵਾਲੇ, ਉਹਦੇ ਵਿੱਚ ਘਰ ਆਪਣਾ ਪਿੰਡ ਵੱਜਦਾ ਸਪਰਾ ਕੋਠੀ।
ਠੀਕ ਹੈ ਜੀ, ਠੀਕ ਹੈ ਵੀਰੇ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।